ਆਪਣਾ ਆਹ ਲਾਇਆ ਬਗੀਚਾ ਘਰੇ ਛੋਟਾ ਜਿਹਾ, ਆਹ ਆਪਣਾ ਪੁਦੀਨਾ ਲੱਗਿਆ ਹੋਇਆ ਤੇ ਘਰੇ ਵੀ ਆਪਾਂ ਲਾ ਸਕਦੇ ਹਾਂ ਬਗੀਚਾ ਵਧੀਆ ਤੇ ਸਵਾਰ ਕੇ। ਤੇ ਆਹ ਆਪਣੇ ਲੱਗੇ ਨੇ ਮਿਰਚਾਂ, ਦੇਖੋ ਕਿੰਨੀਆਂ ਸੋਹਣੀਆਂ ਮਿਰਚਾਂ ਨੇ, ਸਾਰਾ ਫਲ ਲੱਗਿਆ ਹੋਇਆ, ਭਿੰਡੀਆਂ ਲੱਗੀਆਂ ਨੇ। ਜਾਣੀ ਕਿ ਇਹਨਾਂ ਭਿੰਡੀਆਂ ਨੇ ਪੂਰੀ ਗਰਮੀ ਸਬਜ਼ੀ ਖਿਲਾਈ ਆ, ਫਰੈਸ਼ ਤਾਜ਼ੀ ਸਬਜ਼ੀ, ਨਾ ਕੋਈ ਸਪਰੇਅ। ਤੇ ਆਹ ਆਪਣੇ ਨਿੰਬੂ ਲੱਗੇ ਨੇ, ਨਿੰਬੂ ਵੀ ਆਪਾਂ ਯੂਨੀਵਰਸਿਟੀਓਂ ਲਿਆਏ ਸੀਗੇ, ਉਹ ਲਾਇਆ ਸੀਗਾ ਤੇ ਵਧੀਆ ਫਲ ਦਿੰਦਾ ਇਹ, 12 ਮਹੀਨੇ 30 ਦਿਨ ਫਲ ਹੁੰਦਾ ਇਹਦੇ। ਤੇ ਦੋ ਤਰ੍ਹਾਂ ਦੇ ਨਿੰਬੂ ਲੱਗਦੇ ਆ ਤੇ ਇੱਕ ਲੱਗਦਾ ਛੋਟਾ ਨਿੰਬੂ, ਇੱਕ ਲੱਗਦਾ ਵੱਡਾ ਨਿੰਬੂ। ਤੇ ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਫਲ ਲੱਗਿਆ ਇਹ ਥੱਲੇ, ਚੱਕ ਕੇ ਦਿਖਾ ਦਈਏ। ਆਹ ਦੇਖੋ ਕਿੰਨਾ ਫਲ ਲੱਗਿਆ ਹੋਇਆ। ਤੇ ਜੇ ਆਪਾਂ ਵਧੀਆ ਨਸਲ ਦੇ ਬੂਟੇ ਲਾਵਾਂਗੇ, ਜ਼ਰੂਰ ਹੁੰਦੇ ਆ। ਬਾਕੀ ਜੋ ਦੱਸਦੇ ਆ ਡਾਈਟ ਇਹਨਾਂ ਦੀ, ਕੀ ਕੀ ਪਾਉਣਾ ਆ ਇਹਨਾਂ ਵਿੱਚ, ਤੇ ਉਹ ਪਾ ਕੇ ਫਲ ਵਧੀਆ ਦਿੰਦੇ ਆ। ਤੇ ਇਹਨਾਂ ਨੇ ਪੂਰਾ ਗਰਮੀ ਗਰਮੀ ਨਿੰਬੂ ਪਲਾਏ ਆ ਤੇ ਫਲ ਮੁੱਕਣ 'ਚ ਨਹੀਂ ਆਉਂਦਾ, ਜਿੰਨੇ ਮਰਜ਼ੀ ਤੋੜ ਕੇ ਆਂਢੀਆਂ ਗੁਆਂਢੀਆਂ ਨੂੰ ਵੀ ਅਸੀਂ ਦੇ ਦਿੰਦੇ ਹਾਂ, ਫਲ ਨਹੀਂ ਕਦੇ ਮੁੱਕਿਆ ਹੈਗਾ। ਤੇ ਫਿਰ ਵੀ ਹੁਣ ਵੀ ਕਿੰਨੇ ਪਾੜ ਹੀ ਜਾਂਦੇ ਆ, ਪੱਕ ਕੇ ਪਾੜੀ ਜਾਂਦੇ ਵਿਚਾਲਿਓਂ। ਤੇ ਹੁਣ ਇਹਦਾ ਅਚਾਰ ਪਾਇਆ ਇਹਨਾਂ ਦਾ, ਘਰ ਦੇ ਨਿੰਬੂਆਂ ਦਾ। ਤੇ ਆਹ ਭਿੰਡੀਆਂ 2 ਹਫ਼ਤੇ 'ਚ ਵਧੀਆ ਹੋ ਜਾਂਦਾ ਫਲ ਇਹਨਾਂ ਦਾ, ਭਿੰਡੀਆਂ ਦਾ ਵੀ। ਤੇ ਇੱਧਰ ਅੰਗੂਰ ਦੀ ਵੇਲ ਲਾਈ ਸੀਗੀ, ਇਹ ਵੀ ਹੋਈ ਹੋਈ ਆ ਤੇ ਹੋ ਜੂਗੀ। ਤੇ ਇੱਧਰ ਆਪਾਂ ਇੱਕ ਬੂਟਾ ਬੀਜਿਆ ਸੀਗਾ ਲੀਚੀ ਦਾ। ਦੱਸਿਓ ਕਮੈਂਟ ਕਰਕੇ ਲੀਚੀ 'ਚ ਆਪਾਂ ਕੀ ਕੀ ਪਾਈਏ ਜੋ ਇਹ ਗਰੋਥ ਕਰੇ ਜ਼ਿਆਦਾ ਬੂਟਾ। ਤੇ ਸਾਉਣ ਦਾ ਮਹੀਨਾ ਚੱਲਦਾ ਤਾਂ ਹੁਣ ਤਾਂ ਹੋ ਹੀ ਜਾਣਾ, ਜੋ ਮਰਜ਼ੀ ਬੂਟਾ ਬੀਜ ਦਈਏ ਆਪਾਂ। ਤੇ ਗੱਲ ਹੁੰਦੀ ਹੈ ਇਹਨਾਂ ਵਿੱਚ ਜੋ ਦਵਾਈ ਸਪਰੇਅ ਪੈਂਦੀ ਆ ਤੇ ਉਹਦੀ ਉਹ ਕਿਹੜੀ ਪਾਉਣੀ ਆ। ਤੇ ਆਹ ਬੂਟਾ ਆਪਾਂ ਲਾਇਆ ਸੀਗਾ ਲੀਚੀ ਦਾ, ਛੋਟਾ ਜਿਹਾ ਹੀ ਆ ਹਜੇ, ਤੇ ਇਹ ਵੀ ਤਕਰੀਬਨ ਹੋ ਹੀ ਜਾਣਾ ਕਿਉਂਕਿ ਅੱਗੇ ਸਿਆਲ ਨੇ, ਇਹ ਠੰਡ ਦੇ ਮੌਸਮ 'ਚ ਜ਼ਿਆਦਾ ਹੁੰਦਾ ਇਹ ਫਲ। ਤੇ ਆਹ ਆਪਣਾ ਸੋਹਣਾ ਜਿਹਾ ਬਗੀਚਾ ਘਰ ਦਾ। ਇੱਥੇ ਮੈਂ ਕੱਦੂਆਂ ਦੀ ਵੇਲਾਂ, ਕੱਦੂ ਬਹੁਤ ਖਿਲਾਇਆ, ਕੱਦੂਆਂ ਦੀ ਵੇਲਾਂ ਲਾਈਆਂ ਸੀ ਸਾਰੀਆਂ ਮੈਂ, ਯਾਨੀ ਕਿ ਜ਼ਿਆਦਾ ਉਹਨਾਂ ਨੇ ਉਲਝਾ ਪਾ ਲਿਆ ਸੀਗਾ। ਭਿੰਡੀਆਂ ਭੁੰਡੀਆਂ ਘੱਟ ਹੁੰਦੀਆਂ ਸੀ ਉਦੋਂ, ਹਵਾ ਹੁਵਾ ਘੱਟ ਲੱਗਦੀ ਸੀ, ਪਰ ਮੈਂ ਉਹ ਸਾਰੀਆਂ ਵੱਢਤੀਆਂ, ਵੱਢ ਕੇ ਸੁਕਾ ਕੇ ਫੂਕਤੀਆਂ ਚੁੱਲ੍ਹੇ 'ਚ। ਤੇ ਆਹ ਜਾਮਣ ਬੀਜੀ ਹੋਈ ਆ। ਕਿੰਨਾ ਸੋਹਣਾ ਬਗੀਚਾ ਆਇਆ। ਜੇ ਆਪਾਂ ਚਾਹੀਏ ਘਰ 'ਚ ਆਪਾਂ ਸਾਰਾ ਕੁਛ ਲਾ ਸਕਦੇ ਹਾਂ, ਜੇ ਆਪਣਾ ਸੋਹਣਾ ਬਗੀਚਾ ਹੋਵੇ। ਤੇ ਰੇਹਾਂ ਸਪਰੇਹਾਂ ਦੀ ਆਪਾਂ ਸਬਜ਼ੀ ਖਾਂਦੇ ਹਾਂ, ਉਹ ਆਪਣੇ ਹੈਲਥ ਲਈ ਵਧੀਆ ਨਹੀਂ ਹੈਗੀ। ਆਪਾਂ ਘਰੇ ਉਗਾ ਕੇ ਔਰਗੈਨਿਕ ਖਾ ਸਕਦੇ ਹਾਂ, ਚਾਹੇ ਗਮਲਿਆਂ 'ਚ ਬੀਜ ਲਓ ਤੇ ਚਾਹੇ ਆਪਾਂ ਘਰੇ ਆਪਣਾ ਵਧੀਆ ਬਗੀਚਾ ਬਣਾ ਕੇ ਬੀਜ ਸਕਦੇ ਹਾਂ। ਤੇ ਚਲੋ ਮੈਂ ਕਿਹਾ ਇੱਕ ਵੀਡੀਓ ਬਣਾਈਏ ਘਰ ਵਾਸਤੇ, ਤੁਹਾਨੂੰ ਦਿਖਾ ਦਈਏ। ਤੇ ਆਹ ਬੀਜਿਆ ਟਮਾਟਰ ਇੱਕ, ਇਹ ਵੀ ਹੋਇਆ। ਸਭ ਕੁਛ ਹੋ ਜਾਂਦਾ ਵੀਰ, ਜੇ ਦਿਲੋਂ ਕੋਈ ਵੀ ਚੀਜ਼ ਆਪਾਂ ਮਿਹਨਤ ਕਰੀਏ, ਸਾਰਾ ਕੁਛ ਹੋ ਜਾਂਦਾ। ਤੇ